ਹਾਂਜੀ ਦੋਸਤੋ, ਆਪਾਂ ਅਕਸਰ ਗੱਲਾਂ ਕਰਦੇ ਆਂ ਵੀ ਝੋਨੇ ਦੇ ਜਿਹੜਾ ਆਪਾਂ ਜ਼ਮੀਨ 'ਚ ਰੇਹ ਸਿੱਟਦੇ ਆਂ ਥੱਲੇ, ਵੀ ਉਹ ਕੰਮ ਕਰਦਾ ਕਿ ਨਾ ਕਰਦਾ।
ਝੋਨਾ ਲਾਉਣ ਤੋਂ ਪਹਿਲਾਂ ਸਿੱਟਦੇ ਆ?
ਹਾਂ, ਪਹਿਲਾਂ ਸਿੱਟਦੇ ਆਂ ਆਪਾਂ, ਜਾਂ ਕੱਦੂ 'ਚ ਵੀ ਸਿੱਟਦੇ ਨੇ ਕਈ ਕਿਸਾਨ।
ਠੀਕ।
ਵੀ ਉਹ ਕੰਮ ਕਰਦਾ ਜਾਂ ਨਾ ਕਰਦਾ, ਉਹ ਆਪਾਂ ਨੇ ਐਤਕੀਂ ਟਰਾਇਲ ਲਾ ਕੇ ਦੇਖਿਆ ਬਾਈ। ਵੈਸੇ ਆਪਾਂ ਨੇ ਸਾਰੀ ਜ਼ਮੀਨ 'ਚ ਸਿੱਟਦੇ ਆਂ, ਆਪਾਂ ਨੂੰ ਕਈ ਸਾਲ ਹੋ ਗਏ, 3-4 ਸਾਲ ਹੋ ਗਏ ਆਪਾਂ ਸਿੱਟਦੇ ਆਂ। ਤੇ ਇੱਕ ਕਿੱਲਾ ਆਪਾਂ ਨੇ ਐਤਕੀਂ ਵੈਸੇ ਰੱਖ ਕੇ ਦੇਖਿਆ ਗਾ ਵੀ ਜੀ ਕੰਮ ਕਰਦਾ ਕਿ ਨਾ। ਤੇ ਉਹ ਤੁਸੀਂ ਆਪ ਦੇਖ ਸਕਦੇ ਹੋ, ਜਿਹੜਾ ਆਹ ਜ਼ਮੀਨ ਆ, ਆਹ ਇੱਕ ਕਿੱਲਾ ਬਾਈ, ਉਹ ਉੱਥੇ ਵੱਟ ਆ ਗਈ ਡੇਕਦੀ ਸ਼ੇਰ ਨੂੰ, ਤੇ ਆਹ ਵੱਟ ਆ, ਇਹ 'ਚ ਆਪਾਂ ਨੇ ਥੱਲੇ ਯੂਰੀਆ ਨਹੀਂ ਸਿੱਟਿਆ ਤੇ ਇਹ 'ਚ ਆਪਾਂ ਸਿੱਟਿਆ ਹੋਇਆ। ਬੂਝਾ ਤੁਸੀਂ ਦੇਖ ਸਕਦੇ ਹੋ ਦੋਨਾਂ ਦਾ।
ਤੇ ਤੁਹਾਡੇ ਕਹਿਣ ਦਾ ਮਤਲਬ ਬਾਈ ਆਹ ਇਹ ਕਿੱਲੇ 'ਚ ਸਿੱਟਿਆ ਹੋਇਆ ਹੈ?
ਇਹ 'ਚ ਸਿੱਟਿਆ, ਸਾਰੀ ਜ਼ਮੀਨ 'ਚ ਸਿੱਟਿਆ ਹੋਇਆ, ਬਾਕੀ 'ਚ ਆਹ
ਵੀ ਕੱਲਾ ਆਹ ਕਿੱਲੇ 'ਚ ਨਹੀਂ ਸਿੱਟਿਆ ਹੈ।
ਇਹਦਾ ਤੁਸੀਂ ਦੇਖ ਸਕਦੇ ਹੋ ਡਾਲ ਇਹਦੇ ਕਿੰਨੇ ਕੁ ਨੇ। ਬਾਕੀ ਉੱਤੋਂ ਦੀ ਖਾਦਾਂ ਜਿਹੜੀਆਂ ਪਾਈਆਂ ਨੇ, ਕੋਈ ਤੱਤ ਪਾਏ ਨੇ, ਕੋਈ ਵੀ ਲਿਫਾਫੇ ਪਾਏ ਨੇ, ਕੁਝ ਵੀ ਲਾ ਲਓ, ਉਹ ਆਪਾਂ ਨੇ ਸੇਮ ਹੀ ਪਾਏ ਨੇ ਦੋਨਾਂ 'ਚ, ਪਾਣੀ ਵੀ ਸੇਮ ਹੀ ਲੱਗਦਾ ਗਾ। ਤੇ ਥੱਲੇ ਰੇਹ ਨਹੀਂ ਪਾਇਆ ਆਪਾਂ ਨੇ ਕੱਲਾ।
ਵੀ ਤੁਹਾਡੇ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਬਾਕੀ ਸਾਰਾ ਕੁਝ ਸੇਮ ਆ, ਬਈ ਥੱਲੇ ਯੂਰੀਆ ਨਹੀਂ ਪਾਇਆ ਕੱਲਾ।
ਥੱਲੇ ਨਹੀਂ ਪਾਇਆ ਬਈ, ਉਹਦੇ ਨਾਲ ਬਹੁਤ ਫਰਕ ਆ। ਆਪਾਂ ਨੇ ਇਹ ਵੀ ਕੱਲਾ ਦੇਖਣ ਦੇ ਬਾਰੇ ਨਹੀਂ ਪਾਇਆ ਵੀ ਇੱਕ ਕਿੱਲੇ 'ਚ ਵੀ ਕਿ ਕੰਮ ਕਰਦਾ ਕਿ ਨਾ। ਕਈ ਲੋਕ ਕਹਿੰਦੇ ਨੇ ਵੀ ਥੱਲੇ ਵਾਲਾ ਰੇਹ ਕੋਈ ਕੰਮ ਨਹੀਂ ਕਰਦਾ, ਥੱਲੇ ਉਤਰ ਜਾਂਦਾ ਜਾਂ ਉੱਡ ਜਾਂਦਾ। ਕੰਮ ਬਹੁਤ ਕਰਦਾ ਵੀ। ਇਹਦਾ ਬੂਝਾ ਦੇਖ ਸਕਦੇ ਹੋ, ਨਾਲੇ ਇਹਦਾ ਦੇਖ ਸਕਦੇ ਹੋ, ਕਿਉਂਕਿ ਪਾਣੀ ਵੀ ਇੱਕੋ ਜਿਹੇ ਲੱਗੇ ਨੇ, ਨੱਕਾ ਵੀ ਦੇਖ ਸਕਦੇ ਹੋ ਖੁੱਲ੍ਹਾ ਹੀ ਰਹਿੰਦਾ ਇਹਦਾ। ਤੇ ਬਾਕੀ ਖਾਦਾਂ ਵੀ ਉੱਤਲੀਆਂ ਇੱਕੋ ਜਿਹੀ ਪਈਆਂ ਨੇ। ਇਹਦਾ ਬੂਝਾ ਦੇਖ ਸਕਦੇ ਹੋ, ਵਾਹਣ ਢੱਕੀ ਬੈਠੇ, ਤੇ ਇਹ ਦੇਖ ਸਕਦੇ ਹੋ। ਹੁਣ ਤੁਸੀਂ ਆਪ ਹੀ ਦੱਸੋ ਵੀ ਥੱਲੇ ਵਾਲਾ ਰੇਹ ਕੰਮ ਕਰਦਾ ਜਾਂ ਨਾ। ਤੇ ਕਈ ਕਹਿ ਦਿੰਦੇ ਵੀ ਕੰਮ ਨਹੀਂ ਕਰਦਾ, ਉਹ ਆਪਾਂ ਐਤਕੀਂ ਤਾਂ ਹੀ ਦੇਖਿਆ ਗਿਆ ਲਾ ਕੇ।
ਤੇ ਤੁਸੀਂ ਟਰਾਇਲ ਲਾਇਆ ਜੀ ਨਾ ਬਾਈ ਇਹਦਾ ਮਤਲਬ?
ਲਾ ਕੇ ਦੇਖਿਆ।
ਤੇ ਹੁਣ ਤੁਹਾਡੇ ਹਿਸਾਬ ਨਾਲ ਕਿਵੇਂ ਲੱਗ ਰਿਹਾ ਤੁਹਾਨੂੰ?
ਸਾਡੇ ਹਿਸਾਬ ਨਾਲ ਬਈ ਪੂਰਾ ਫੁੱਲ ਕੰਮ ਕਰਦਾ ਹੈਗਾ। ਜਿਹੜਾ ਆਪਾਂ ਥੱਲੇ ਰੇਹ ਨਹੀਂ ਪਾਉਂਦੇ, ਉਹਦਾ ਫੁੱਟਦੀ ਨਹੀਂ, ਉੱਥੇ ਹੀ ਖੜੀ ਆ। ਮਤਲਬ ਵੀ ਬਹੁਤ ਜ਼ੋਰ ਲਾ ਕੇ ਫੁਟਾਉਂਦੇ ਇਹਨੂੰ, ਦਵਾਈਆਂ ਦਵੂਈਆਂ ਫੁੱਲ ਪਾਈਆਂ ਨੇ। ਰੰਗਤ ਵੀ ਦੇਖ ਸਕਦੇ ਹੋ ਇਹਦੀ, ਇਹ ਕਾਲੀ ਰਹਿਣੀ ਹੈ ਜੀ ਵੀ, ਇਹ ਫੁੱਟੀ ਫੁੱਟੀ ਜਾਊਗੀ।
ਤੇ ਬਾਈ
ਜੇ 5-4 ਦਿਨ ਲੇਟ ਵੀ ਹੋ ਗਈ ਰੇਹ ਨੂੰ ਤਾਂ ਵੀ ਕੁਛ ਨਹੀਂ, ਇਹ ਚ ਹਫਤੇ ਦੇ ਹਫਤੇ ਪਾਉਣਾ ਪੈਂਦਾ। ਬਾਕੀ ਤੁਸੀਂ ਆਪ ਫਰਕ ਦੇਖ ਸਕਦੇ ਹੋ, ਬਾਕੀ ਸਾਰੀ ਜ਼ਮੀਨ 'ਚ ਆਪਾਂ ਪਾਇਆ ਹੋਇਆ ਤੇ ਇਹ 'ਚ ਪਾਇਆ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਇਹੀ ਆ ਹਨਾ ਬਈ, ਜਿਹ 'ਚ ਵੀ ਆਪਾਂ ਥੱਲੇ ਰੇਹ ਪਾਤਾ ਹਨਾ, ਉਹ ਤਾਂ ਆਪਣੇ ਆਪ ਫੁੱਟ ਰਹੀ ਆ ਹਨਾ।
ਹਾਂ ਬਈ।
ਜਿਹੜੀ 'ਚ ਪਾਇਆ ਨਹੀਂ ਵੀ ਉਹ ਜ਼ੋਰ ਲਾ ਰਹੀ ਹੈ, ਜਿਹੜੀ ਵੀ ਫੁੱਟ ਨਹੀਂ ਰਹੀ, ਪਰ ਉਹ ਹਿਸਾਬ ਨਾਲ ਹਨਾ।
ਕਿਉਂਕਿ ਉਹਨੂੰ ਉਨੀ ਥੱਲੋਂ ਤਾਕਤ ਨਹੀਂ ਮਿਲਦੀ, ਇਹ ਥੱਲੋਂ ਰੇਹ ਲੈ ਲੈਂਦੀ ਆ ਬਈ ਆਪਦਾ।
ਜਿਹੜਾ ਆਪਾਂ ਪਹਿਲਾਂ ਰੇਹ ਪਾਇਆ ਹੁੰਦਾ।
ਲੋੜ ਆ ਮੰਨ ਲਾ ਵੀ ਉਹ ਆਪਣਾ ਲੈ ਲੈਂਦੀ ਆ ਓਨਾ ਕੁ, ਤੇ ਕਿਤੇ ਉੱਡਦਾ ਨਹੀਂ ਬਈ, ਕਿਤੇ ਨਹੀਂ ਜਾਂਦਾ, ਆਪਾਂ ਦੇਖ ਸਕਦੇ ਹਾਂ।
ਤੇ ਯਾਰ ਉਹਦਾ ਨੁਕਸਾਨ ਤਾਂ ਨਹੀਂ ਹੈਗਾ ਕੋਈ ਥੱਲੇ ਰੇਹ ਪਾਉਣ ਆਪਾਂ?
ਕੋਈ ਨਹੀਂ, ਉਹਦੇ ਨਾਲ ਬੂਝਾ ਵੀ ਇੱਕ ਨਹੀਂ ਮੱਚਦਾ ਬਈ।
ਠੀਕ ਆ।
ਜਦੋਂ ਕੋਈ ਟੁੱਟਾ ਵਾਲਾ ਲਾਤਾ ਜਾਂ ਕੁਝ ਵੀ ਲਾਤਾ, ਉਹਦਾ ਤਾਂ ਕੀ ਕਹਿਣਾ, ਤੇ ਬੂਝਾ ਕੋਈ ਮੱਚਦਾ ਨਹੀਂ ਬਈ।
ਜਿਹੜੇ ਵਾਹਣ 'ਚ ਪਾਉਂਦੇ ਨਹੀਂ ਆਪਾਂ, ਉਹਨੂੰ ਨੁਕਸਾਨ ਆ ਵੀ ਉਹ 'ਚ ਜੀਰੀ ਫੁਟਾਰਾ ਨਹੀਂ ਕਰਦੀ।
ਫੁਟਾਰਾ ਨਹੀਂ ਕਰਦੀ ਬਈ, ਤੁਸੀਂ ਦੇਖ ਸਕਦੇ ਹੋ। ਤੇ ਆਹ ਵਾਹਣ ਵੀ ਦੇਖ ਸਕਦੇ ਹੋ।
ਬਾਕੀ ਕਮੈਂਟਾਂ 'ਚ ਦੱਸੋ ਵੀ ਕਿਵੇਂ ਕੰਮ ਕਰਦਾ ਜਾਂ ਨਾ ਕਰਦਾ, ਤੇ ਆਪਣੇ ਭਾਅ ਦਾ ਬਈ ਕਰਦਾ ਗਾ ਫੁੱਲ ਕੰਮ।
ਤੇ ਬਾਈ ਮੇਰਾ ਇੱਕ ਸਵਾਲ ਤੀ ਛੋਟਾ ਜਿਹਾ, ਤੇ ਤੁਸੀਂ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਹ ਰੇਹ ਦੇ ਬਾਰੇ, ਵੀ ਥੱਲੇ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ?
ਹਾਂਜੀ, ਸੁਨੇਹਾ ਤਾਂ ਆਹੀ ਆ ਵੀ ਪਾਉਣਾ ਚਾਹੀਦਾ ਬਈ, ਕਿਉਂਕਿ ਥੋੜੇ ਟਾਈਮ 'ਚ ਇਹਦਾ ਬੂਝਾ ਬਣਾ ਜਾਂਦੀ ਆ।
ਠੀਕ ਹੈ।
ਇਹ 'ਚ ਉੱਤੋਂ ਦੀ ਸਿੱਟਣਾ ਵੀ ਔਖਾ ਗਾ, ਲੇਬਰ ਦੀ ਸਮੱਸਿਆ ਵੀ ਬਹੁਤ ਪੈਂਦੀ ਆ। ਤੇ ਬਾਕੀ ਦੇਖ ਲਓ ਫਟਾਵੇ ਦੇ ਆਪ ਹੀ ਪਤਾ ਲੱਗਦਾ, ਤਾਂ ਪੀਲੀ ਹੀ ਖੜੀ ਰਹਿੰਦੀ ਆ ਜੇ ਉੱਤੋਂ ਦੀ ਕੁਛ ਪਾਈ ਜਾਈਏ।
ਆਹ ਦੇਖ ਲਓ ਬਾਈ, ਬੱਟ ਤੋਂ ਇੱਧਰਲੀ ਸਾਈਡ ਦਾ ਰੇਹ ਪਾਇਆ ਹੋਇਆਗਾ ਪਹਿਲਾਂ ਜੀਰੀ ਲਾਉਣ ਤੋਂ, ਤੇ ਇੱਧਰਲੀ ਸਾਈਡ ਪਾਇਆ ਨਹੀਂ ਹੋਇਆ। ਤੁਹਾਨੂੰ ਫਰਕ ਬਈ ਆਪਦੇ ਆਪ ਹੀ ਪਤਾ ਲੱਗ ਜੂ ਜੀਰੀ ਦਾ।
ਬਾਕੀ ਵੀਡੀਓ 'ਚ ਨਹੀਂ ਪਤਾ ਲੱਗਦਾ ਤਾਂ ਊਂ ਦੇਖ ਲਓ ਲਵੇ ਆ ਕੇ ਗਿਣ ਕੇ ਪਤਾ ਲੱਗਦਾ ਬਈ।
ਗਿਣਵੇਂ ਡਾਲਨੇ ਨਾ ਇਹ ਚ ਤਾਂ, ਤੇ ਇਹ ਚ ਬੂਝਾ ਚੈੱਕ ਕਰ ਲਓ।
ਤੇ ਆਹ ਬੂਝਾ ਦੇ ਬੂਝਿਆਂ ਦਾ ਫਰਕ ਆ, ਵੀਡੀਓ 'ਚ ਮੋਬਾਈਲ 'ਚ ਨਹੀਂ ਵੀ ਪਤਾ ਲੱਗਦਾ ਪਾਣੀ ਜ਼ਿਆਦਾ ਹੋਣ ਕਰਕੇ।
ਨਹੀਂ ਵਾਹਣ ਦੱਸ ਰਿਹਾ ਨਾ ਬਾਈ, ਆਹ ਵਾਹਣ ਤਾਂ ਭਰਿਆ ਪਿਆ ਹਨਾ ਇੱਧਰਲਾ ਕਿੱਲਾ, ਆਹ ਕਿੱਲੇ 'ਚ ਕਿੰਨੀ ਸਿੱਧ ਪਈ ਹੈਗੀ ਹਨਾ।
ਹਾਂ, ਜਮਾ ਸੇਮ ਲੱਗੀ ਹੋਈ, ਇੱਕੋ ਦਿਨ ਲੱਗੀ ਹੋਈ ਆ। ਤੇ ਬਸ ਇਕੱਲੇ ਰੇਹ ਦਾ ਫਰਕ ਆ ਬਈ ਥੱਲੇ ਵਾਲੇ ਦਾ। ਥੱਲੇ ਪਾਉਣ ਦਾ ਬਹੁਤ ਫਾਇਦਾ ਗਾ। ਬਾਕੀ ਕਮੈਂਟ ਕਰਕੇ ਦੱਸ ਦਿਓ ਵੀ ਕੌਣ ਕੌਣ ਥੱਲੇ ਰੇਹ ਛਿੜਦਾ ਗਾ, ਕਿਹੜੇ ਕਿਹੜੇ ਖਾਦਾਂ ਛਿੜਦੇ ਨੇ ਥੱਲੇ ਤੇ ਕਿਹੜੇ ਨਹੀਂ ਛਿੜਦੇ।